ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਬਜ਼ੁਰਗਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਸੂਜੀ ਦੀ ਬਰਫੀ। ਪਹਿਲਾਂ ਆਪਾਂ ਬੇਸਣ ਦੀ ਬਣਾਈ ਸੀ, ਅੱਜ ਬਣਾ ਰਹੇ ਹਾਂ ਸੂਜੀ ਦੀ। ਉਹਦੇ ਵਾਸਤੇ ਮੈਂ ਦੋ ਕੜਛੀਆਂ ਦੇਸੀ ਘਿਓ, ਤਕਰੀਬਨ 150 ਗ੍ਰਾਮ ਆ, 250 ਗ੍ਰਾਮ ਲਈ ਆ ਮੈਂ ਸੂਜੀ। ਇਹਦੇ ਵਿੱਚ ਸੂਜੀ 'ਚ ਘਿਓ ਘੱਟ ਪੈਂਦਾ, ਕਈ ਤਾਂ ਇਸ ਤੋਂ ਵੀ ਘੱਟ ਪਾ ਦਿੰਦੇ ਨੇ, ਪਰ ਮੈਂ ਇੰਨਾ ਕੁ ਤਾਂ ਪਾਉਂਗੀ। 150 ਗ੍ਰਾਮ ਮੈਂ ਪਾਇਆ ਦੇਸੀ ਘਿਓ, 250 ਗ੍ਰਾਮ ਮੈਂ ਲਈ ਆ ਸੂਜੀ। ਘਿਓ ਹੋ ਰਿਹਾ ਗਰਮ ਤੇ ਇੱਧਰ 200 ਗ੍ਰਾਮ ਮੈਂ ਪਾਣੀ ਪਾ ਕੇ 250 ਗ੍ਰਾਮ ਇਹਦੇ ਵਿੱਚ ਪਾ ਦਿੰਨੀ ਆ ਚੀਨੀ। ਇਹ ਬਣ ਜੂਗੀ ਆਪਣੀ ਚਾਸਨੀ। ਤੇ ਇੱਧਰ ਘਿਓ ਗਰਮ ਆ, ਇਹਦੇ ਵਿੱਚ ਪਾਉਣੇ ਹੁਣ ਆਪਾਂ 250 ਗ੍ਰਾਮ ਸੂਜੀ। ਹੁਣ ਇਹਨੂੰ ਚੰਗੀ ਤਰ੍ਹਾਂ, ਬਹੁਤਾ ਕਾਲਾ ਵੀ ਨਹੀਂ ਕਰਨਾ ਤੇ ਨਾ ਹੀ ਕੱਚਾ ਰੱਖਣਾ, ਠੀਕ ਠੀਕ ਭੁੰਨਣਾ ਹੈਗਾ। ਹਾਂਜੀ, ਸੂਜੀ ਆਪਣੀ ਜਿਹੜੀ ਤਿਆਰ ਹੋ ਚੁੱਕੀ ਆ, ਦੇਖੋ ਤੁਸੀਂ, ਇਹਦਾ ਜਿਹੜਾ ਚਿੱਟਾਪਣ ਜਿਹਾ ਉਹ ਖਤਮ ਹੋ ਗਿਆ, ਕੱਚਾਪਨ ਦੂਰ ਕਰਤਾ ਆਪਾਂ ਇਹਦਾ। ਮਚਾਉਣਾ ਨਹੀਂ ਇਹਨੂੰ ਭੁੰਨ ਕੇ, ਇਹ ਨਹੀਂ ਵੀ ਇਹਨੂੰ ਲਾਲ ਕਰ ਦੇਣਾ ਭੁੰਨ ਕੇ, ਬਹੁਤਾ ਨਹੀਂ ਭੁੰਨਣਾ ਹੈਗਾ। ਦੇਖੋ, ਤਿਆਰ ਹੋ ਚੁੱਕੀ ਆ। ਇਹਨੂੰ ਅੱਧੀ ਨੂੰ ਮੈਂ ਕੱਢਦੀ ਆ ਇੱਕ ਬਰਤਨ ਦੇ ਵਿੱਚ, ਉਹ ਦੱਸਦੀ ਆ ਵੀ ਤੁਹਾਨੂੰ ਉਹਦਾ ਆਪਾਂ ਕੀ ਕਰਾਂਗੇ। ਇੱਧਰ ਆਪਣੀ ਚਾਸਨੀ ਵੀ ਦੇਖਦੇ ਆਂਗੇ। ਦੇਖੋ, ਇੱਕ ਤਾਰ ਚਾਸਨੀ ਬਣ ਕੇ ਆ ਜਿਹੜੀ ਆਪਣੀ ਤਿਆਰ ਹੋ ਚੁੱਕੀ ਆ। ਦੇਖੋ, ਤਾਰ ਬਣਦੀ ਆ, ਮੈਂ ਚੈੱਕ ਕਰ ਲਿਆ ਤੇ ਹੁਣ ਹੋ ਗਈ ਤਿਆਰ। ਦੱਸਦੀ ਆ ਫਿਰ ਮੈਂ ਤੁਹਾਨੂੰ ਇਹਦਾ ਹੁਣ ਕੀ ਕਰਨਾ। ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਅੱਧੀ ਸੂਜੀ ਮੈਂ ਇੱਕ ਬਰਤਨ ਦੇ ਵਿੱਚ ਅਲੱਗ ਕੱਢ ਕੇ ਰੱਖ ਲਈ ਤੇ ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਚਾਸਨੀ। ਅੱਧੀ ਚਾਸਨੀ ਪਾਵਾਂਗੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਕਰਦੇ ਆ ਆਪਾਂ ਐਡ। ਹਾਂਜੀ, ਦੇਖੋ ਬਿਲਕੁਲ ਤਿਆਰ ਹੋ ਗਈ। ਇਹਨੂੰ ਆਪਾਂ ਕੱਢਦੇ ਹਾਂ ਇੱਕ ਥਾਲ ਦੇ ਵਿੱਚ। ਹਾਂਜੀ, ਚਾਸਨੀ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਥਾਲ ਦੇ ਵਿੱਚ ਕੱਢ ਲਿਆ ਤੇ ਜਿਹੜੀ ਹੁਣ ਅੱਧੀ ਰੱਖੀ ਸੀ ਉਹਨੂੰ ਆਪਾਂ ਪਾ ਲਿਆ ਕੜਾਹੀ ਦੇ ਵਿੱਚ। ਆਹ ਦੇਖੋ, ਇਹਨੂੰ ਪਾ ਲਿਆ ਕੜਾਹੀ ਦੇ ਵਿੱਚ, ਇਹਦੇ ਵਿੱਚ ਪਾਤਾ ਥੋੜਾ ਜਿਹਾ ਫੂਡ ਕਲਰ। ਹੁਣ ਦਿਖਾਉਣੇ ਆ ਤੁਹਾਨੂੰ। ਫੂਡ ਕਲਰ ਪਾਉਣ ਤੋਂ ਬਾਅਦ ਬਾਕੀ ਬਚੀ ਚਾਸਨੀ ਆਪਾਂ ਇਹਦੇ ਵਿੱਚ ਐਡ ਕਰਤੀ। ਹੁਣ ਇਹਨੂੰ ਮਿਕਸ ਕਰਦੇ ਆਂ।
ਦੱਸਦੀ ਹਾਂ। ਦੇਖੋ, ਚਾਸਨੀ ਮਿਕਸ ਕਰਨ ਤੋਂ ਬਾਅਦ ਇਹਦਾ ਕਲਰ ਆ ਜਿਹੜਾ ਪਿੰਕ ਕਲਰ ਹੋ ਗਿਆ। ਇਹਦੇ ਵਿੱਚ ਵੀਡੀਓ ਦੇ ਵਿੱਚ ਜ਼ਿਆਦਾ ਡਾਰਕ ਜਿਹਾ ਆਉਂਦਾ, ਇੰਨਾ ਡਾਰਕ ਨਹੀਂ ਹੈਗਾ। ਹੁਣ ਇਹਨੂੰ ਆਪਾਂ ਉਹਦੇ ਉੱਪਰ ਪਰਤ ਜਮਾ ਦਿੰਨੇ ਆ। ਹਾਂਜੀ, ਜਿਹੜੇ ਆਪਾਂ ਅੱਧਾ ਰੱਖੀ ਸੀ ਸੂਜੀ, ਉਹਦੇ ਵਿੱਚ ਫੂਡ ਕਲਰ ਐਡ ਕਰਕੇ, ਚਾਸਨੀ ਅਲੱਗ ਤੋਂ ਐਡ ਕਰਕੇ ਉਹਦੇ ਵਿੱਚ ਜਿਹੜੀ ਆਪਾਂ ਸਫੈਦ ਕਲਰ ਦੀ ਬਣਾਈ ਸੀ ਬਰਫੀ, ਉਹਦੇ ਉੱਪਰ ਪਰਤ ਜਮਾਤੀ। ਹੁਣ 10 ਮਿੰਟਾਂ ਨੂੰ ਕੱਟ ਕੇ ਦਿਖਾਉਣੀ ਆ ਮੈਂ ਤੁਹਾਨੂੰ। ਹਾਂਜੀ, ਇਹ ਪਰਤ ਆਪਾਂ ਮੋਟੀ ਜਮਾਈ ਆ ਬੇਸਣ ਦੀ ਬਰਫੀ ਨਾਲੋਂ। ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕੱਟ ਕੇ। ਦੇਖੋ, ਬਹੁਤ ਸੋਹਣੇ ਪੀਸ ਕੱਟੇ ਜਾਣਗੇ ਇਹਦੇ। ਹਾਂਜੀ, ਸਾਰੀ ਬਰਫੀ 'ਚ ਲਗਾ ਲਿਆ ਆਪਾਂ ਕੱਟ। ਹੁਣ ਇਹਨੂੰ ਕੱਢਦੇ ਆਂ ਥਾਲ ਚੋਂ ਬਾਹਰ। ਹਾਂਜੀ, ਸਾਰੇ ਪੀਸ ਕੱਟ ਕੇ ਆਪਾਂ ਕੱਢ ਲਏ ਬਾਹਰ। ਬਹੁਤ ਸੋਹਣੇ ਸੋਹਣੇ ਪੀਸ ਨਿਕਲੇ ਨੇ। ਤੁਸੀਂ ਵੀ ਆਪਣੇ ਘਰ ਇਸੇ ਤਰ੍ਹਾਂ ਟਰਾਈ ਕਰਕੇ ਦੇਖਿਓ। ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਬਰਫੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।